ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਭਾਈ ਡੱਲੇ ਦਾ ਮਿਲਾਪ ਗੁਰੂ ਸਾਹਿਬਾਂ ਦੇ ਨਾਲ ਕਰਵਾਇਆ ਸੀਗਾ ਤੇ ਡੱਲੇ ਨੇ ਜਾ ਕੇ ਆਪਣਾ ਇਲਾਕਾ ਦਿਖਾਇਆ ਸੀ ਵੀ ਆਹ ਦੇਖੋ ਮਹਾਰਾਜ, ਅੱਕੀ ਅੱਕ ਖੜੇ ਨੇ, ਫਸਲਾਂ ਘੱਟ ਹੁੰਦੀਆਂ ਨੇ। ਤਾਂ ਗੁਰੂ ਸਾਹਿਬਾਂ ਦੇ ਬਚਨ ਸੀ, ਮਾ ਭਾਈ ਇਹ ਅੰਬ ਹੋਇਆ ਕਰਨਗੇ ਪਰ ਥੋੜਾ ਸਮਾਂ ਠਹਿਰ ਕੇ ਹੋਣਗੇ। ਅੱਜ ਉਹ ਸਾਰੀ ਧਰਤੀ ਤੇ ਅੰਬ ਹੁੰਦੇ ਆ। ਇਹ ਇੱਥੋਂ ਤੱਕ ਆਪਾਂ ਨੇ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਸ਼ਰਵਣ ਕੀਤਾ ਸੀ। ਤਾਂ ਗੁਰੂ ਸਾਹਿਬ ਕਈ ਮਹੀਨੇ ਉੱਥੇ ਰਹੇ। ਗੁਰੂ ਸਾਹਿਬਾਂ ਨੇ ਇੱਥੇ ਹੀ ਆਪਣੇ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਦੀ ਬਾਣੀ ਜੈਤਸਰੀ ਰਾਗ ਦੇ ਵਿੱਚ ਚੜ੍ਹਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਕੀਤਾ ਸੀ ਤੇ ਅੱਗੇ ਉਹਦੇ ਉਤਾਰੇ ਕਰਨ ਵਾਸਤੇ ਭਾਈ ਮਨੀ ਸਿੰਘ ਨੂੰ ਤੇ ਬਾਬਾ ਦੀਪ ਸਿੰਘ ਜੀਆਂ ਨੂੰ ਉਤਾਰੇ ਕਰਨ ਵਾਸਤੇ ਕਹਿ ਦਿੱਤਾ ਵੀ ਭਾਈ ਤੁਸੀਂ ਇਹਦੇ ਉਤਾਰੇ ਕਰੀ ਜਾਓ। ਉਹਨਾਂ ਨੇ ਫਿਰ ਉਤਾਰੇ ਕੀਤੇ। ਤੇ ਇੱਥੋਂ ਇਹ ਵੀ ਗੱਲ ਆਉਂਦੀ ਹੈ ਵੀ ਜਦੋਂ ਗੁਰੂ ਸਾਹਿਬਾਂ ਨੇ ਉਤਾਰੇ ਕਰਨੇ ਸੀ ਤਾਂ ਬੀੜ ਕਹਿੰਦੇ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਚਾਹੀਦਾ, ਉਹਦੇ ਉਤਾਰੇ ਕਰਨੇ ਆ, ਉਹਦੇ ਵਿੱਚ ਆਪਾਂ ਨੇ ਬੀੜ ਪਾਉਣੀ ਹੈ, ਕੁਝ ਬਾਣੀ ਹੋਰ ਪਾਉਣੀ ਹੈ। ਤਾਂ ਕਹਿੰਦੇ ਵੀ ਜਿਹੜੀ ਬੀੜ ਸੀਗੀ ਕਰਤਾਰਪੁਰ ਇੱਕੋ ਹੀ ਸੀ, ਧੀਰ ਮੱਲੀਆਂ ਦੇ ਕੋਲੇ ਕਬਜ਼ੇ ਦੇ ਵਿੱਚ ਸੀ। ਗੁਰੂ ਸਾਹਿਬਾਂ ਨੇ ਕਿਹਾ ਵੀ ਸਾਨੂੰ ਦਿਓ, ਸਿੰਘ ਭੇਜੇ, ਪਰ ਉਹਨਾਂ ਨੇ ਜਵਾਬ ਦੇ ਦਿੱਤਾ। ਗੁਰੂ ਪਿਆਰਿਓ, ਇਹ ਨਹੀਂ ਹੋ ਸਕਦਾ। ਕਲਗੀਆਂ ਵਾਲੇ ਪਾਤਸ਼ਾਹ ਚੌਦਾਂ ਜੰਗਾਂ ਦੇ ਜੇਤੂ, ਸਾਢੇ ਚੌਦਾਂ ਜੰਗਾਂ, ਚੌਦਾਂ ਪੰਦਰਾਂ ਜੰਗਾਂ ਦੇ ਜੇਤੂ ਤੇ ਦੁਨੀਆ ਵੱਡੀਆਂ ਵੱਡੀਆਂ ਸਰਕਾਰਾਂ ਕੰਬਦੀਆਂ ਨੇ ਤੇ ਆਪਣਾ ਗ੍ਰੰਥ ਲਿਖਣ ਲੈਣ ਵਾਸਤੇ ਤੇ ਇੱਕ ਡੇਰੇਦਾਰ ਕੋਲੇ ਆਪਣੇ ਸਿੰਘਾਂ ਨੂੰ ਭੇਜ ਦੇਣ ਤੇ ਉਹ ਜਵਾਬ ਦੇ ਦੇਣ ਵੀ ਜੇ ਤੁਹਾਡਾ ਗੁਰੂ ਹੈ ਤਾਂ ਆਪੇ ਲਿਖ ਲੇ। ਇੱਦਾਂ ਨਹੀਂ ਹੈਗਾ ਗੁਰਮੁਖ ਪਿਆਰੇ। ਇਹ ਗੱਲਾਂ ਸਾਡੇ ਇਤਿਹਾਸ ਵਿੱਚ ਘੁਸਪੈਠ ਕੀਤੀਆਂ ਹੋਈਆਂ ਨੇ, ਬਾਅਦ ਵਿੱਚ ਮਿਲਾਵਟ ਕੀਤੀਆਂ ਹੋਈਆਂ ਨੇ। ਇਹ ਇੱਥੇ ਤਾਂ ਇਹ ਇੱਦਾਂ ਦਾ ਕੋਈ ਜਵਾਬ ਦੇਣ ਦਾ ਕਿਸੇ ਦਾ ਹੀਆ ਹੋ ਸਕਦਾ? ਉਹ ਵੀ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੰਘ ਭੇਜੇ ਹੋਣ ਤੇ ਇੱਕ ਆਮ ਸਿੰਘ ਕਹਦੇ ਵੀ ਜਾ ਕੇ ਫਲਾਨੀ ਚੀਜ਼ ਲੈ ਆਓ, ਵੀ ਸਿੰਘ ਨੇ ਸੁਨੇਹਾ ਲਾਇਆ ਤਾਂ ਨਹੀਂ ਕੋਈ ਜਵਾਬ ਦਿੰਦਾ। ਤੇ ਕਲਗੀਆਂ ਵਾਲੇ ਦਾ ਨੂੰ ਜਵਾਬ ਦੇਣਾ ਸੌਖੀ ਗੱਲ ਨਹੀਂ। ਉਹਨਾਂ ਨੇ ਬੀੜ ਦਿੱਤੀ, ਉਹਨਾਂ ਦੀ ਪਾਵਰ ਹੀ ਨਹੀਂ ਵੀ ਬੀੜ ਨਾ ਦੇਣ। ਗੁਰੂ ਸਾਹਿਬਾਂ ਨੇ ਉਤਾਰਾ ਕਰਕੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਪਾ ਕੇ ਤਾਂ ਉਹਨਾਂ ਦੀ ਉਹ ਬੀੜ ਵਾਪਸ ਕਰਤੀ ਹੋਊਗੀ, ਕਿਉਂਕਿ ਰਾਤੇ ਰਾਤ ਤਾਂ ਬੰਨੋ ਨੇ ਪੰਜਵੇਂ ਪਾਤਸ਼ਾਹ ਤੋਂ ਨਾ ਬੰਨੋ ਬੰਨੋ ਲੈ ਗਿਆ ਬੀੜ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਗਿਆ। ਰਾਤੇ ਰਾਤ ਉਤਾਰਾ ਕਰਕੇ ਬੰਨੋ ਨੇ ਬੀੜ ਤਿਆਰ ਕਰ ਲਈ ਸੀ। ਤੇ ਪੰਜਵੇਂ ਪਾਤਸ਼ਾਹ ਵੇਲੇ ਕੋਈ ਇੱਕ ਬੀੜ ਥੋੜ੍ਹੀ ਸੀ ਵੀ ਇੱਕੋ ਹੀ ਬੀੜ ਸੀਗੀ।
ਤੇ ਗੁਰੂ ਪੰਜਵੇਂ ਪਾਤਸ਼ਾਹ ਨੇ ਵੀ ਕਈ ਉਤਾਰੇ ਕਰਵਾਏ ਹੋਣੇ ਆ। ਤੇ ਇੱਦਾਂ ਗੁਰੂ ਸਾਹਿਬਾਂ ਦੇ ਕੋਲੇ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਦੀ ਬਾਣੀ ਤੋਂ ਬਿਨਾਂ ਬੀੜ ਆਲਰੇਡੀ ਪਹਿਲਾਂ ਹੀ ਤਿਆਰ ਹੋਊਗੀ। ਕਰਤਾਰਪੁਰ ਭੇਜਣ ਦੀ ਤਾਂ ਲੋੜ ਹੀ ਨਹੀਂ ਪੈਂਦੀ ਹੋਣੀ। ਜੇ ਭੇਜਤਾ ਤਾਂ ਉਹ ਜਵਾਬ ਨਹੀਂ ਦੇ ਸਕਦੇ, ਕਿਵੇਂ ਜਵਾਬ ਦੇਣਗੇ? ਤੇ ਇੱਦਾਂ ਇੱਕ ਯੋਧੇ ਕਲਗੀਆਂ ਵਾਲੇ ਪਾਤਸ਼ਾਹ ਨੂੰ ਜਵਾਬ ਦੇਣਾ ਸੌਖੀ ਗੱਲ ਨਹੀਂ। ਇਹ ਝੂਠੀਆਂ ਕਹਾਣੀਆਂ ਜੋੜੀਆਂ ਹੋਈਆਂ। ਜਾਂ ਤਾਂ ਬੀੜ ਬੀੜਾਂ ਗੁਰੂ ਸਾਹਿਬਾਂ ਕੋਲੇ ਕਈ ਹੋਣਗੀਆਂ, ਉਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੀ ਬਾਣੀ ਐਡ ਕਰਕੇ ਫਿਰ ਉਹਦੇ ਉਤਾਰੇ ਕੀਤੇ ਹੋਣਗੇ, ਜਾਂ ਉਹਨਾਂ ਬੀੜਾਂ ਦੇ ਵਿੱਚ ਸਿਰਫ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਇੱਦਾਂ ਐਡ ਕਰਕੇ ਭਾਈ ਆਪਾਂ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਰਨੇ ਆ। ਜਿਨ੍ਹਾਂ ਦੇ ਵਿੱਚ ਨਹੀਂ ਸੀ ਉਹਨਾਂ ਦੇ ਨਾਲ ਹੋਰ ਅੰਗ ਜੋੜ ਕੇ ਤੇ ਬੀੜਾਂ ਤਿਆਰ ਕਰਵਾਤੀਆਂ ਹੋਣਗੀਆਂ। ਅੱਗੇ ਜੀ ਕੰਠੋਂ ਉਚਾਰਤੀ ਬਾਣੀ ਸਾਰੀ ਕੰਠੋਂ, ਠੀਕ ਹੈ ਕਿ ਯਾਦ ਹੋ ਸਕਦੀ ਹੈ ਗੁਰੂ ਸਾਹਿਬਾਂ ਦੇ, ਸਾਰੀ ਬਾਣੀ ਯਾਦ ਹੋ ਸਕਦੀ ਹੈ ਕਿਉਂਕਿ ਰੋਜ਼ ਪੜ੍ਹਨੀ ਹੈ, ਅੱਜ ਵੀ ਸਿੰਘਾਂ ਦੀ ਬਾਣੀ ਸਾਰੀ ਯਾਦ ਹੈ। ਪਰ ਇੱਦਾਂ ਨਹੀਂ ਹੈ ਵੀ ਯਾਦ ਨਾ ਹੋਵੇ ਤਾਂ ਤੁਸੀਂ ਕੰਠੋਂ ਉਚਾਰ ਦੋਗੇ। ਫਿਰ ਗੁਰੂ ਨਾਨਕ ਪਾਤਸ਼ਾਹ ਨੂੰ ਚਾਲੀ ਸਾਲ ਆਪਣਾ ਘਰ ਛੱਡ ਕੇ ਬਾਣੀਆਂ ਪੋਥੀਆਂ ਇਕੱਠੀਆਂ ਕਰਨ ਦੀ ਕੀ ਲੋੜ ਪੈਂਦੀ ਸੀ? ਉਹ ਵੀ ਕੰਠੋਂ ਉਚਾਰ ਦਿੰਦੇ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਹੀ ਉਚਾਰ ਦੇਣਗੇ ਤੇ ਉਚਾਰ ਕੇ ਲਿਖ ਦੇਣਗੇ। ਕਿਉਂ ਫਿਰ ਇੱਦਾਂ ਕਰਨ ਦੀ ਲੋੜ ਹੀ ਨਹੀਂ ਪੈਂਦੀ ਸੀ? ਨਹੀਂ ਗੁਰਮੁਖ ਪਿਆਰਿਓ, ਪ੍ਰੈਕਟੀਕਲੀ ਤੌਰ 'ਤੇ ਗੱਲ ਨੂੰ ਸਮਝਣ ਦੀ ਲੋੜ ਹੈ ਤੇ ਗਰਾਊਂਡ ਲੈਵਲ ਦੇ ਉੱਤੇ ਸਾਰਾ ਕੰਮ ਹੁੰਦਾ। ਇੱਦਾਂ ਜਾਦੂਗਰੀਆਂ ਨਾਲ ਸਾਡੇ ਗੁਰੂ ਸਾਹਿਬ ਛੋਟੇ ਹੁੰਦੇ ਆ, ਵੱਡੇ ਨਹੀਂ ਹੁੰਦੇ। ਤੇ ਗੁਰੂ ਸਾਹਿਬਾਂ ਨੇ ਉੱਥੇ ਬਾਣੀ ਚੜ੍ਹਾਈ, ਬਾਣੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਦੀ ਬਾਣੀ ਚੜ੍ਹਾ ਕੇ ਇੱਥੇ ਤੇ ਉਹ ਸਾਰੀ ਬਾਣੀ ਲਿਖੀ, ਗੁਰੂ ਗ੍ਰੰਥ ਸਾਹਿਬ ਦੇ ਉਤਾਰੇ ਕਰਵਾਏ। ਬਹੁਤ ਸਮਾਂ ਗੁਰੂ ਸਾਹਿਬ ਇੱਥੇ ਰਹੇ। ਤੇ ਇੱਕ ਦਿਨ ਡੱਲਾ ਗੁਰੂ ਸਾਹਿਬਾਂ ਦੇ ਕੋਲੇ ਆਇਆ, ਕਹਿਣ ਲੱਗਿਆ, ਮਹਾਰਾਜ ਤੁਸੀਂ ਨਾ ਜੇ ਸਾਨੂੰ ਸੁਨੇਹਾ ਲਾ ਦਿੰਦੇ, ਮੇਰੇ ਕੋਲੇ ਪੱਚੀ ਸੌ ਦੇ ਕਰੀਬ ਮੈਂ ਰੱਖੇ ਹੋਏ ਨੇ ਆਪਣੇ ਫੌਜੀ, ਪੱਚੀ ਸੌ ਦੇ ਕਰੀਬ ਮੇਰੇ ਕੋਲੇ ਯੋਧੇ ਨੇ, ਬਹੁਤ ਤਕੜੇ ਨੇ, ਅਤੇ ਅਸੀਂ ਤੁਹਾਡੀ ਮਦਦ ਕਰਦੇ ਅਤੇ ਇੰਨਾ ਨੁਕਸਾਨ ਹੋਣਾ ਨਹੀਂ ਸੀ। ਮਹਾਰਾਜ ਕਹਿੰਦੇ, ਡੱਲਿਆ ਅੱਛਾ ਚਲੋ ਭਾਈ ਤੁਹਾਨੂੰ ਦੱਸ ਦਿੰਦੇ ਤਾਂ ਹੋ ਸਕਦਾ ਬਚਤ ਰਹਿ ਜਾਂਦੀ, ਤੁਸੀਂ ਸਾਡੀ ਮਦਦ ਕਰਦੇ, ਚਲੋ ਇੰਨਾ ਹੀ ਬਹੁਤ ਹੈ ਵੀ ਤੁਸੀਂ ਸਾਡੀ ਮਦਦ ਤਾਂ ਕਰਨ ਨੂੰ ਕਿਹਾ ਹੈ। ਅਤੇ ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਇੰਨਾ ਕੁਛ ਹੋ ਰਿਹਾ ਸੀਗਾ? ਡੱਲਾ ਚੁੱਪ ਕਰ ਗਿਆ। ਮਹਾਰਾਜ ਕਹਿੰਦੇ, ਡੱਲਿਆ ਸਾਰਾ ਕੁਛ ਪਤਾ ਹੁੰਦੇ ਹੋਏ ਵੀ ਤੁਸੀਂ ਆਪਣੇ ਘਰ ਬੈਠੇ ਰਹੇ, ਤੂੰ ਜੇ ਮਦਦ ਕਰਨੀ ਤੇ ਪੀਰ ਬੁੱਧੂ ਸ਼ਾਹ ਕਿ ਕਿਵੇਂ ਆਪਣੇ ਦੋ ਪੁੱਤਰਾਂ ਨੂੰ ਸ਼ਹੀਦ ਕਰਵਾ ਗਿਆ ਤੇ ਆਪ ਲੜਿਆ ਤੇ ਆਪਣੇ ਪੰਜ ਸੌ ਮੁਰੀਦ ਨੂੰ ਲੈ ਕੇ ਗਿਆ ਸੀਗਾ, ਤੇ ਡੱਲਾ ਜੀ, ਤੁਸੀਂ ਵੀ ਜਾ ਸਕਦੇ ਸੀ ਆਪਣੇ ਫੌਜੀਆਂ ਨੂੰ ਲੈ ਕੇ, ਪਰ ਤੁਸੀਂ ਇੱਦਾਂ ਨਹੀਂ ਹੈ, ਹੁਣ ਨਹੀਂ ਕੁਛ ਬਣਦਾ ਕਹਿਣ ਨਾਲ। ਕਹਿੰਦਾ ਜੀ ਫਿਰ ਵੀ ਜੇ ਤੁਸੀਂ ਕਹਿ ਦਿੰਦੇ, ਬਿਨਾਂ ਆਖੇ ਅਸੀਂ ਆਏ ਨਹੀਂ, ਚਲੋ ਤੁਸੀਂ ਕਹਿ ਦਿੰਦੇ, ਤੁਸੀਂ ਸੁਨੇਹਾ ਭੇਜ ਦਿੰਦੇ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ। ਚਲੋ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ। ਇੰਨੇ ਨੂੰ ਗੁਰਮੁਖ ਪਿਆਰਿਓ ਇੱਕ ਦਿਨ ਦੋ ਦਿਨਾਂ ਬਾਅਦ ਨਾ ਜਦੋਂ ਕੋਈ ਜਿਹੜਾ ਮਿਸਤਰੀ ਸੀਗਾ ਉਹਨੇ ਇੱਕ ਬੰਦੂਕ ਬਣਾਈ ਦੋਨਾਲੀ, ਜਿਹੜੀ ਅੱਜ ਵੀ ਦਮਦਮਾ ਸਾਹਿਬ ਪਈ ਆ, ਬਹੁਤ ਭਾਰੀ ਹੈ। ਅਤੇ ਉਹ ਬੰਦੂਕ ਬਣਾਈ ਜਦੋਂ ਸਿਰੇ ਦੀ ਮਿਸਤਰੀ ਨੇ ਬਣਾ ਕੇ ਦਨਾਲ, ਤਾਂ ਦਸਵੇਂ ਪਾਤਸ਼ਾਹ ਨੂੰ ਭੇਟ ਕਰਤੀ। ਕਹਿੰਦੇ ਮਹਾਰਾਜ ਆਹ ਲਓ ਤੁਹਾਨੂੰ ਅਸਲਾ ਅਸੀਂ ਭੇਟ ਕਰਿਆ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਵੀ ਹਾਂ ਬਹੁਤ ਸੋਹਣੀ ਰਾਫਲ ਹੈ। ਮਿਸਤਰੀ ਨੂੰ ਸ਼ਾਬਾਸ਼ ਕਿਹਾ, ਉਹ ਸਿੱਖ ਨੂੰ ਕਿਹਾ ਵੀ ਭਾਈ ਧੰਨਵਾਦ ਤੇਰਾ ਜਿਹੜਾ ਤੁਸੀਂ ਰਾਫਲ ਦੇ ਗਏ ਹੋ, ਅਤੇ ਇਹਨਾਂ ਚੀਜ਼ਾਂ ਦੀ ਸਾਨੂੰ ਪਹਿਲਾਂ ਲੋੜ ਸੀ, ਚਲੋ ਅੱਜ ਵੀ ਸਾਨੂੰ ਬਹੁਤ ਵਧੀਆ ਕਰਿਆ ਤੁਸੀਂ, ਧੰਨਵਾਦ ਹੈ ਤੁਹਾਡਾ। ਅਤੇ ਇੰਨੇ ਨੂੰ ਡੱਲਾ ਆ ਗਿਆ, ਕਿਉਂਕਿ ਡੱਲਾ ਤਾਂ ਰੋਜ਼ ਦਾ ਮਿਲਾਪ ਹੀ ਸੀਗਾ ਗੁਰੂ ਸਾਹਿਬਾਂ ਦੇ ਨਾਲ। ਅਤੇ ਡੱਲਾ ਕੀ ਕਹਿੰਦਾ ਮਹਾਰਾਜ ਇਹ ਕਹਿੰਦੇ ਭਾਈ ਡੱਲਿਆ ਇਹ ਕੋਈ ਗੁਰਮੁਖ ਪਿਆਰਾ ਨਾ ਆਪਾਂ ਨੂੰ ਰਾਫਲ ਭੇਂਟ ਕਰਕੇ ਗਿਆ, ਲੈ ਆਉਂ ਘਰ, ਤੂੰ ਕਹਿੰਦਾ ਸੀ ਮੇਰੇ ਕੋਲੇ ਸੂਰਮੇ ਨੇ ਯੋਧੇ ਨੇ, ਅਤੇ ਆਪਾਂ ਨਾ ਹੁਣ ਤੇਰੇ ਸੂਰਮੇ ਯੋਧਿਆਂ ਨੂੰ ਚੈੱਕ ਕਰਨਾ ਅਤੇ ਇੱਕ ਇੱਕ ਸੂਰਮਾ ਲੈ ਕੇ ਆ ਅਤੇ ਆਪਾਂ ਦੇਖੀਏ ਵੀ ਰਾਫਲ ਬੰਦਾ ਮਾਰ ਵੀ ਦਿੰਦੀ ਹੈ ਕਿ ਨਹੀਂ ਮਾਰ ਦਿੰਦੀ। ਕਹਿਣ ਲੱਗਿਆ ਮਹਾਰਾਜ ਇੱਦਾਂ ਐਂ ਤਾਂ ਨਹੀਂ ਲੋਟ ਆਉਣਾ, ਐਂ ਤਾਂ ਕੋਈ ਮੰਨਣਾ ਹੀ ਨਹੀਂ। ਕਹਿੰਦੇ ਫੇਰ ਤੂੰ ਤਾਂ ਕਹਿੰਦਾ ਕਹਿੰਦਾ ਸੀ ਨਾ ਵੀ ਮੇਰੇ ਕੋਲੇ ਸੂਰਮੇ ਨੇ, ਤੂੰ ਜਾ ਕੇ ਤਾਂ। ਡੱਲਾ ਗਿਆ, ਡੱਲਾ ਜਾ ਕੇ ਕਹਿੰਦਾ ਕਹਿੰਦਾ ਵੀ ਯੋਧਿਓ ਤੁਹਾਡੇ 'ਚੋਂ ਇੱਕ ਬੰਦਾ ਆਵੇ, ਜਿੰਨੇ ਮਰਜ਼ੀ ਪੈਸੇ ਮੂੰਹੋਂ ਮੰਗੇ ਅਤੇ ਮੈਂ ਉਸ ਨੂੰ ਦੇਊਂਗਾ, ਪਰ ਗੁਰੂ ਦੇ ਨਾ ਇੱਕ ਰਾਫਲ ਦੇ ਕੇ ਗਿਆ, ਬੰਦੂਕ ਦੇ ਕੇ ਗਿਆ, ਉਸ ਬੰਦੂਕ ਦਾ ਗੁਰੂ ਸਾਹਿਬਾਂ ਨੇ ਨਿਸ਼ਾਨਾ ਪਰਖਣਾ। ਸਾਰੇ ਜਵਾਬ ਦੇ ਕੇ ਕਹਿੰਦੇ ਇੱਦਾਂ ਥੋੜ੍ਹੀ ਮਰੀਦਾ ਹੁੰਦਾ, ਕੌਣ ਮਰੇ। ਡੱਲਾ ਕਹਿੰਦਾ ਵੀ ਨਹੀਂ, ਤੈਨੂੰ ਸੋਨੂੰ ਵਾਧੂ ਮੂੰਹ ਮੰਗਿਆ ਇਨਾਮ, ਜਿੰਨੇ ਪੈਸੇ ਕਹੋਗੇ ਓਨੇ ਦੇ ਦੂੰਗਾ। ਕਹਿੰਦੇ ਨਾ ਇੱਦਾਂ ਨਹੀਂ। ਡੱਲਾ ਕਹਿੰਦਾ ਮਹਾਰਾਜ ਉਹਨਾਂ 'ਚ ਤਾਂ ਕੋਈ ਆਇਆ ਹੀ ਨਹੀਂ, ਉਹ ਤਾਂ ਸਾਰੇ ਕਹਿੰਦੇ ਵੀ ਐਂ ਨਹੀਂ, ਜੇ ਜੰਗ ਯੁੱਧ ਕਰਨਾ ਫਿਰ ਅਸੀਂ ਲੜ ਸਕਦੇ ਹਾਂ। ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ ਚੰਗਾ ਫਿਰ ਇਉਂ ਕਰ ਡੱਲਿਆ, ਉਹ ਸਾਹਮਣੇ ਸਿੰਘ ਨਹੀਂ ਬੈਠੇ ਤੰਬੂਆਂ ਦੇ ਵਿੱਚ? ਕਹਿੰਦੇ ਹਾਂ। ਕਹਿੰਦੇ ਉੱਥੋਂ ਕਹਿ ਕੇ ਆ ਵੀ ਇੱਕ ਬੰਦੇ ਨੂੰ ਲੋੜ ਹੈਗੀ।
ਡੱਲਾ ਤੁਰਿਆ ਗਿਆ। ਡੱਲਾ ਕਹਿੰਦਾ ਵੀ ਸਿੰਘੋ, ਗੁਰੂ ਸਾਹਿਬਾਂ ਨੇ ਰਫਲ ਦਾ ਨਿਸ਼ਾਨਾ ਪਰਖਣਾ ਤੇ ਇੱਕ ਬੰਦੇ ਦੀ ਲੋੜ ਹੈ। ਉੱਥੇ ਵੀਰ ਸਿੰਘ ਤੇ ਧੀਰ ਸਿੰਘ ਦੋਨੇ ਚਾਚਾ ਭਤੀਜਾ ਵੀ ਕਹਿ ਦਿੰਦੇ ਆ, ਭਰਾ ਵੀ ਕਹਿ ਦਿੰਦੇ ਆ ਇਤਿਹਾਸ ਦੇ ਵਿੱਚ, ਕਿਉਂਕਿ ਥੋੜ੍ਹਾ ਘਣਾ ਤਾਂ ਫਰਕ ਪੈ ਹੀ ਜਾਂਦਾ, ਭਰਾ ਭਰਾ ਵੀ ਕਹਿ ਦਿੰਦੇ ਆ। ਚਲੋ ਮੰਨ ਲੈਂਦੇ ਆ ਵੀ ਆਪਣੇ ਉਹ ਦੋਨੇ ਭਰਾ ਨੇ ਜਿਹੜੇ ਉਹ ਭੱਜ ਲਏ। ਦੋਨੇ ਭਰਾ ਵੀਰ ਸਿੰਘ ਤੇ ਧੀਰ ਸਿੰਘ, ਕੋਈ ਵੀ ਰਿਸ਼ਤਾ ਉਹਨਾਂ ਦਾ, ਚਾਹੇ ਪਿਓ ਪੁੱਤ ਦਾ, ਚਾਹੇ ਚਾਚਾ ਭਤੀਜਾ ਦਾ, ਦੋਨੇ ਭੱਜ ਲਏ ਸਿੱਖ। ਉਹ ਦੋਨੇ ਸਿੱਖ ਭੱਜੇ, ਕਹਿੰਦੇ ਮਹਾਰਾਜ ਚਲਾਓ ਸਾਡੇ ਤੇ ਰਫਲ, ਚੈੱਕ ਕਰੋ ਵੀ ਇਹ ਬੰਦਾ ਮਾਰਦੀ ਹੈ ਕਿ ਨਹੀਂ ਮਾਰਦੀ। ਮਹਾਰਾਜ ਕਹਿਣ ਲੱਗੇ, ਸਿੰਘੋ ਸਾਨੂੰ ਇੱਕ ਬੰਦਾ ਚਾਹੀਦਾ ਤੇ ਇੱਕ ਬੰਦੇ ਤੇ ਪਰਖ ਕਰਾਂਗੇ, ਦੋ ਤੇ ਨਹੀਂ। ਕਹਿੰਦਾ ਜੀ ਮੈਨੂੰ ਪਹਿਲਾਂ ਸੁਣਿਆ। ਵੀਰ ਸਿੰਘ ਕਹਿੰਦਾ ਮੈਨੂੰ ਪਹਿਲਾਂ ਸੁਣਿਆ, ਧੀਰ ਸਿੰਘ ਕਹਿੰਦਾ ਮੈਨੂੰ ਪਹਿਲਾਂ ਸੁਣਿਆ। ਦੋਨੇ ਇੱਕ ਦੂਜੇ ਨੂੰ ਧੱਕ ਕੇ ਪਿੱਛੇ ਕਰਦੇ ਆ, ਉਹਨੂੰ ਪਿੱਛੇ ਕਰਦਾ, ਲੜੀ ਜਾਂਦੇ ਆ। ਤੇ ਡੱਲਾ ਦੇਖ ਰਿਹਾ ਵੀ ਕਮਾਲ ਹੈ, ਕਿਵੇਂ ਲੜਦੇ ਆ। ਤਾਂ ਮਹਾਰਾਜ ਕਹਿੰਦੇ ਚੰਗਾ ਲੜੋ ਨਾ ਸਿੰਘੋ, ਇੱਕ ਦੂਜੇ ਨੂੰ ਧੱਕੋ ਨਾ, ਤੇ ਇਉਂ ਕਰੋ ਤੁਸੀਂ ਦੋਨੇ ਹੀ ਖੜ੍ਹ ਜਾਓ, ਆਪਾਂ ਦੋਨਾਂ ਦੇ ਵਿੱਚ ਦੀ ਟਪਾ ਦਾਂਗੇ, ਇਹ ਹੋ ਸਕਦਾ ਦੋਨਾਂ ਨੂੰ ਮਾਰ ਦੇ। ਉਹ ਕਹਿੰਦਾ ਜੀ ਮੈਂ ਅੱਗੇ ਖੜ੍ਹਨਾ ਹੈ, ਦੂਜਾ ਕਹਿੰਦਾ ਮੈਂ ਅੱਗੇ ਖੜ੍ਹਨਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਦੋਨੇ ਖੜ੍ਹ ਜਾਓ, ਦੋਨਾਂ ਦੇ ਵਿੱਚ ਦੀ ਟੱਪ ਜੂ। ਖੜ੍ਹਾਏ। ਕਹਿੰਦੇ ਜੀ ਮੈਨੂੰ ਪਹਿਲਾਂ ਸੁਣਿਆ। ਵੀਰ ਸਿੰਘ ਕਹਿੰਦਾ ਪਹਿਲਾਂ ਮੈਂ ਸੁਣਿਆ ਸੀਗਾ ਜੀ। ਲੜੀ ਜਾਂਦੇ ਆ। ਮਹਾਰਾਜ ਨੇ ਉਹਨਾਂ ਨੂੰ ਟਿਕਾ ਕੇ ਕਿਹਾ ਵੀ ਸਾਹਮਣੇ ਖੜ੍ਹ ਜਾਓ, ਦੋਨੇ ਹੀ ਖੜ੍ਹ ਜਾਓ, ਕੋਈ ਗੱਲ ਨਹੀਂ। ਗੁਰਮੁਖ ਪਿਆਰਿਓ, ਜਦੋਂ ਰਾਫਲ ਦੇ ਵਿੱਚ ਰੌਂਦ ਪਾ ਲਏ, ਰੌਂਦ ਪਾ ਕੇ ਤਿਆਰ ਕਰਕੇ ਸਿਸਤ ਲਾ ਲਈ ਗੁਰੂ ਸਾਹਿਬਾਂ ਨੇ। ਸਿਸਤ ਲਾਈ ਹੈ ਤੇ ਜਦੋਂ ਰਾਫਲ ਦਾ ਨਿਸ਼ਾਨਾ ਪੈਰਾਂ ਕਣੀ ਕਰਦੇ ਆ, ਦੋਨੇ ਬਹਿ ਜਾਂਦੇ ਆ। ਜਦੋਂ ਰਾਫਲ ਦਾ ਮੂੰਹ ਨੀਵਾਂ ਕਰਦੇ ਆ ਨਾ, ਇੱਦਾਂ ਨੀਵਾਂ ਕਰਦੇ ਆ, ਤਾਂ ਦੋਨੇ ਬਹਿ ਜਾਂਦੇ ਆ। ਤੇ ਜਦੋਂ ਰਾਫਲ ਦਾ ਨਿਸ਼ਾਨਾ ਥੋੜ੍ਹਾ ਜਿਹਾ ਤਾਹਾਂ ਚੱਕਦੇ ਆ, ਤਾਂ ਅੱਡੀਆਂ ਚੱਕਦੇ ਆ ਦੋਨੇ, ਵੀ ਕਿਤੇ ਉੱਤੋਂ ਦੀ ਨਾ ਟੱਪ ਜੇ। ਗੁਰੂ ਸਾਹਿਬਾਂ ਨੇ ਇੱਦਾਂ ਨਿਸ਼ਾਨਾ ਖਿੱਚੀ ਗਏ, ਉਹ ਕਦੇ ਬਹਿ ਜਾਣ, ਕਦੇ ਖੜ੍ਹੇ ਹੋ ਜਾਣ। ਤੇ ਦੇਖੋ ਗੁਰੂ ਨਾਲ ਪਿਆਰ, ਆਪਣੀਆਂ ਜਾਨਾਂ ਤਲੀ 'ਤੇ ਰੱਖੀਆਂ ਹੋਈਆਂ ਨੇ। ਕਹਿੰਦੇ ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਤੁਸੀਂ ਜੋ ਜੋ ਮਰਜ਼ੀ ਰਫਲ ਦਾ ਨਿਸ਼ਾਨਾ ਪਰਖੋ, ਕੁਛ ਮਰਜ਼ੀ ਪਰਖੋ। ਤੇ ਜਦੋਂ ਖੜ੍ਹੇ ਹੋ ਜਾਂਦੇ ਆ, ਇੱਦਾਂ ਡੱਲਾ ਦੇਖ ਰਿਹਾ ਵੀ ਵਾਹ ਬਈ ਵਾਹ। ਤੇ ਇੱਦਾਂ ਕਰਦੇ ਕਰਦੇ ਮਹਾਰਾਜ ਨੇ ਥੱਲੇ ਰਫਲ ਕੀਤੀ, ਪੈਰਾਂ ਕੰਨੀ ਬਹਿ ਗਏ। ਜਦੋਂ ਬਹਿ ਗਏ ਉੱਤੋਂ ਦੀ ਟਪਾਤੀ, ਖੜ੍ਹੇ ਹੁੰਦੇ ਹੁੰਦੇ ਨਾ ਉੱਤੋਂ ਦੀ ਟਪਾਤੀ, ਥੋੜ੍ਹੀ ਜ਼ਿਆਦਾ ਉੱਤੋਂ ਦੀ ਚੱਕਤੀ ਤੇ ਪੜਾਕਾ ਪੈ ਗਿਆ। ਤੇ ਦੋਨੇ ਕਹਿੰਦੇ ਮਹਾਰਾਜ ਇਹ ਤਾਂ ਰਫਲ ਹੀ ਬੇਕਾਰ ਹੈ। ਮਹਾਰਾਜ ਕਹਿੰਦੇ ਰਫਲ ਤਾਂ ਠੀਕ ਹੈ, ਨਿਸ਼ਾਨਾ ਉੱਤੋਂ ਦੀ ਮਾਰਿਆ, ਤੁਹਾਡੇ ਵਿੱਚ ਨਹੀਂ ਮਾਰਿਆ।
ਕਹਿੰਦੇ ਮਹਾਰਾਜ ਫਿਰ ਵਿੱਚ ਕਿਉਂ ਨਹੀਂ ਮਾਰਿਆ? ਉਹ ਕਹਿੰਦੇ ਗੁਰਮੁਖ ਪਿਆਰਿਓ, ਤੁਹਾਡੇ ਵਰਗੇ ਸਿੰਘਾਂ ਨੂੰ ਇੱਦਾਂ ਥੋੜ੍ਹੀ ਮਾਰੀਦਾ। ਇਹ ਤਾਂ ਡੱਲੇ ਦੀ ਪਰਖ। ਡੱਲਿਆ ਤੂੰ ਕਹਿੰਦਾ ਸੀ ਮੈਂ ਆਪਣੇ ਸਿੰਘਾਂ ਦੇ ਨਾਲ ਤੁਹਾਡੀ ਉਹ ਕਰੂੰਗਾ, ਜੇ ਇਹੋ ਜਿਹੇ ਸਿੰਘ ਮੇਰੇ ਨਾਲ ਨੇ ਨਾ ਤੇ ਫਿਰ ਵੀ ਜੇ ਨੁਕਸਾਨ ਹੋ ਗਿਆ ਤੂੰ ਨਹੀਂ ਬਚਾ ਸਕਦਾ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਡੱਲਾ ਨੀਮੋ ਝੀਣਾ ਹੋ ਗਿਆ, ਨੀਵੀਂ ਪਾ ਕੇ ਖੜ੍ਹ ਗਿਆ, ਮਹਾਰਾਜ ਮੈਨੂੰ ਗਲਤੀ ਹੋ ਗਈ, ਮਾਫੀ ਦੇ ਦਿਓ। ਤਾਂ ਡੱਲਾ ਕਹਿੰਦਾ ਜੀ ਮੈਥੋਂ ਐਵੇਂ ਕਿਹਾ ਗਿਆ। ਗੁਰਮੁਖ ਪਿਆਰਿਓ, ਇੱਦਾਂ ਇਹ ਡੱਲੇ ਦੀ ਪਰਖ ਸੀਗੀ। ਡੱਲਾ ਇਸ ਪਰਖ ਦੇ ਵਿੱਚੋਂ ਫੇਲ ਹੋਇਆ ਅਤੇ ਗੁਰੂ ਦੇ ਸਿੱਖ ਪਾਸ ਹੋਏ। ਅਤੇ ਜਿਸ ਗੁਰੂ ਦੇ ਕੋਲ ਇਹੋ ਜਿਹੇ ਸਿੱਖ ਹੋਣ ਉਹਨਾਂ ਨੂੰ ਗੁਰਮੁਖ ਪਿਆਰਿਓ ਇਹ ਆਪਣੇ ਪੁੱਤਰਾਂ ਤੋਂ ਵੱਧ, ਗੁਰੂ ਸਾਹਿਬਾਂ ਨੇ ਆਪਣੇ ਪੁੱਤਰਾਂ ਤੋਂ ਵੱਧ, ਕਿਉਂਕਿ ਜਿਨ੍ਹਾਂ ਦੇ ਕੋਲ ਇਹੋ ਜਿਹੇ ਸਿੱਖ ਹੋਣ ਨਾ ਫਿਰ ਉਹਨਾਂ ਨੂੰ ਆਪਣੇ ਪੁੱਤਰਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਆਪਣੇ ਪੁੱਤਰ ਫਿਰ ਉਹਨਾਂ ਸਿੱਖਾਂ ਤੋਂ, ਸਾਡੇ ਵਰਗਿਆਂ ਤੋਂ, ਸਾਰਿਆਂ ਤੋਂ, ਜਿੰਨੇ ਆਪਾਂ ਦੁਨੀਆ ਦੇ ਲੋਕ ਹਾਂ, ਸਾਡੇ ਤੋਂ ਆਪਣੇ ਪੁੱਤਰ ਵਾਰ ਦਿੱਤੇ ਨੇ। ਚਾਰ ਪੁੱਤ ਵਾਰੇ, ਪੰਜਵਾਂ ਬਾਪ ਵਾਰਿਆ, ਛੇਵੀਂ ਮਾਂ ਵਾਰੀ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੈ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਇੱਦਾਂ ਗੁਰਮੁਖ ਪਿਆਰਿਓ ਗੁਰੂ ਸਾਹਿਬਾਨ ਦੇ ਚੋਜ ਅਤੇ ਉਹਨਾਂ ਦੀ ਇਹ ਪਰਖ, ਡੱਲੇ ਦੀ ਪਰਖ, ਡੱਲਾ ਇੱਥੋਂ ਫੇਲ ਹੋਇਆ। ਅਤੇ ਇੱਥੋਂ ਤੱਕ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ। ਦਮਦਮਾ ਸਾਹਿਬ ਦੀ ਧਰਤੀ 'ਤੇ ਗੁਰੂ ਸਾਹਿਬ ਰਹਿ ਰਹੇ ਨੇ ਅਤੇ ਇੱਧਰ ਗ੍ਰੰਥ ਹੈ ਜਿਹੜਾ ਉਹਦੇ ਵਿੱਚ ਤੇਗ ਬਹਾਦਰ ਮਹਾਰਾਜ ਸਾਹਿਬ ਜੀਆਂ ਦੀ ਬਾਣੀ ਜੈਤਸਰੀ ਰਾਗ ਦੇ ਵਿੱਚ ਭਰ ਕੇ ਜਿਹੜੇ ਆਪਾਂ ਰਾਗਮਈ ਸ਼ਲੋਕ ਪੜ੍ਹਦੇ ਹਾਂ ਉਹ ਸਾਰੇ ਚੜ੍ਹਾ ਕੇ ਸੰਪੂਰਨਤਾ ਬਖਸ਼ ਕੇ ਵੀ ਇਸ ਤੋਂ ਬਾਅਦ ਉਹਦੇ ਉਤਾਰੇ ਕਰਨ ਦੇ ਲਈ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਨੂੰ ਉਹਨਾਂ ਨੂੰ ਲਾਇਆ ਗਿਆ ਅਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਰਚਨਾ ਲਿਖਣਾ ਸ਼ੁਰੂ ਕਰ ਦਿੱਤਾ। ਅਤੇ ਮਹਾਰਾਜ ਰੋਜ਼ ਜਿਹੜੇ ਇੱਥੇ ਚੱਲਦੇ ਹੈ, ਦੀਵਾਨ ਲਾਉਂਦੇ ਹੈ, ਸੰਗਤਾਂ ਜੁੜਨ ਲੱਗ ਗਈਆਂ। ਅਨੇਕ ਬਹੁਤ ਸਮਾਂ ਇੱਥੇ ਜਦੋਂ ਹੋਇਆ ਤਾਂ ਇੱਧਰੋਂ ਦਿੱਲੀ ਤੋਂ ਭਾਈ ਮਨੀ ਸਿੰਘ ਦੇ ਨਾਲ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰ ਕੌਰ ਜੀ ਦੋਨੇ ਮਾਤਾਵਾਂ ਆਈਆਂ ਨੇ। ਮਾਤਾ ਜਦੋਂ ਆਈਆਂ ਅਤੇ ਗੁਰੂ ਸਾਹਿਬ ਆਪਣੇ ਉਸੇ ਜਲ ਜਾਹੋ ਜਲਾਲ ਦੇ ਵਿੱਚ, ਉਸੇ ਚਿਹਰੇ ਦੇ ਵਿੱਚ, ਉਸੇ ਖੁਸ਼ੀ ਦੇ ਵਿੱਚ, ਉਸੇ ਆਵਾਜ਼ ਦੇ ਵਿੱਚ ਗੁਰੂ ਸਾਹਿਬ ਲੈਕਚਰ ਕਰ ਰਹੇ ਨੇ। ਤਾਂ ਮਾਤਾਵਾਂ ਦੇਖਦੀਆਂ ਨੇ ਵੀ ਮਾਤਾ ਗੁਜਰ ਕੌਰ ਨਹੀਂ ਦਿਸ ਰਹੀ ਅਤੇ ਨਾ ਵੱਡੇ ਸਾਹਿਬਜ਼ਾਦੇ ਦਿਸ ਰਹੇ ਨੇ, ਨਾ ਛੋਟੇ ਦਿਸ ਰਹੇ ਨੇ, ਨਾ ਗੁਰੂ ਸਾਹਿਬ ਦੇ ਨਾਲ ਜਿਹੜੇ ਪਿਆਰੇ ਸੀ ਅਤੇ ਉਹ ਨਹੀਂ ਦਿਸ ਰਹੇ।
ਤੇ ਇੱਦਾਂ ਨਿਕਟਵਰਤੀ ਜਿਹੜੇ ਸਿੱਖ ਸੀਗੇ ਉਹ ਵੀ ਨਹੀਂ ਦਿਸ ਰਹੇ। ਤਾਂ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲੇ ਸੁਨੇਹਾ ਭੇਜਿਆ ਗਿਆ ਕਿ ਮਹਾਰਾਜ ਮਾਤਾਵਾਂ ਆਈਆਂ, ਭਾਈ ਮਨੀ ਸਿੰਘ ਆਇਆ। ਭਾਈ ਮਨੀ ਸਿੰਘ ਨੇ ਕਿਹਾ, ਮਹਾਰਾਜ ਮਾਤਾਵਾਂ ਆਈਆਂ ਨੇ। ਤਾਂ ਗੁਰੂ ਸਾਹਿਬਾਂ ਦੇ ਕੋਲ ਕਿਹਾ ਵੀ ਤੁਸੀਂ ਐਂ ਕਰੋ, ਆ ਜਾਓ ਸਟੇਜ ਦੇ ਉੱਤੇ ਆ ਜਾਓ। ਤੇ ਗੁਰੂ ਸਾਹਿਬਾਂ ਦੇ ਕੋਲੇ ਚਲੀਆਂ ਗਈਆਂ। ਤਾਂ ਮਾਤਾਵਾਂ ਨੇ ਤੇ ਭਾਈ ਮਨੀ ਸਿੰਘ ਨੇ ਹੱਥ ਜੋੜ ਕੇ ਜਦੋਂ ਉਹਨਾਂ ਨੇ ਕਿਹਾ, ਕਿਉਂਕਿ ਮਾਂ ਜਿਹੜੀ ਹੈ, ਮਾਂ ਆਪਣੇ ਬੱਚੇ ਤੋਂ ਦੇਖੇ ਬਿਨਾਂ ਉਹਦਾ ਜਿਹੜਾ ਮਨ ਹੈ ਸ਼ਾਂਤ ਨਹੀਂ ਹੁੰਦਾ। ਤਾਂ ਮਾਤਾ ਨੇ, ਸਾਹਿਬ ਕੌਰ ਮਾਤਾ ਨੇ, ਸੁੰਦਰ ਕੌਰ ਜੀਆਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਅਸੀਂ ਬੱਚਿਆਂ ਦੇ, ਸਾਹਿਬਜ਼ਾਦਿਆਂ ਦੇ, ਪੁੱਤਰਾਂ ਦੇ, ਉਹਨਾਂ ਦੇ ਸਿੱਖਾਂ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਦਰਸ਼ਨ ਕਰਨੇ ਆ, ਉਹਨਾਂ ਬਾਰੇ ਸਾਨੂੰ ਦੱਸੋ ਕਿੱਥੇ ਨੇ, ਅੱਜ ਸਾਨੂੰ ਇਸ ਪੰਡਾਲ ਦੇ ਵਿੱਚ ਨਹੀਂ ਦਿਸ ਰਹੇ ਤੇ ਕਿੱਥੇ ਨੇ। ਤਾਂ ਸਤਿਗੁਰੂ ਪਾਤਸ਼ਾਹ ਨੇ ਗੁਰਮੁਖ ਪਿਆਰਿਓ ਦੇਖੋ, ਇੱਕ ਮਾਤਾ ਦਾ, ਮਾਤਾ ਦੀ ਮਮਤਾ ਤੇ ਦੂਜੇ ਪਾਸੇ ਗੁਰੂ ਦਾ ਦਿਲ, ਪਿਤਾ ਦਾ ਦਿਲ ਦੇਖਣਾ ਦੇਖਣਾ ਬਣਦਾ ਹੈ। ਤਾਂ ਕਲਗੀਆਂ ਵਾਲੇ ਪਾਤਸ਼ਾਹ ਨੇ ਕੀ ਕੀਤਾ, ਜਿਹੜਾ ਪੰਡਾਲ ਭਰਿਆ ਪਿਆ ਸੀ ਨਾ ਸਿੱਖਾਂ ਦੇ ਨਾਲ, ਜਿਹੜੇ ਜਾਨਾਂ ਵਾਰਨ ਵਾਲੇ ਸਿੱਖ ਬੈਠੇ ਸੀ ਵਿੱਚ, ਤੇ ਉਹਨਾਂ ਦੇ ਕਨੀ ਹੱਥ ਕਰਕੇ ਕੀ ਕਿਹਾ, ਇਨ ਪੁੱਤਰਨ ਇਨ ਪੁੱਤਰਨ ਕੇ ਸੀਸ ਪਰ ਬਾਹਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਗੁਰਮੁਖ ਪਿਆਰਿਓ, ਆਹ ਸਾਰੇ ਜਿਉਂਦੇ ਮੇਰੇ ਪੁੱਤ ਨੇ ਤੇ ਇਹ ਹਜ਼ਾਰਾਂ ਜਿਹੜੇ ਅੱਜ ਗੁਲਾਮੀ ਦੇ ਵਿੱਚੋਂ ਨਿਕਲੇ ਹੋਏ ਐ, ਸ਼ਸਤਰਧਾਰੀ ਬਣੇ ਹੋਏ ਐ, ਇਹ ਮੇਰੇ ਪੁੱਤਰ ਨੇ। ਤੇ ਕੀ ਹੋ ਗਿਆ ਜੇ ਚਾਰ ਪੁੱਤਰ ਮੈਂ ਵਾਰ ਤੇ ਲੱਖਾਂ ਪੁੱਤਰ ਮੇਰੇ ਜਿਉਂਦੇ ਹੋ ਗਏ, ਸਾਰੇ ਮੇਰੇ ਪੁੱਤਰ ਨੇ। ਤਾਂ ਮਾਤਾ ਸਾਹਿਬ ਕੌਰ ਦੀ ਝੋਲੀ ਵਿੱਚ ਖਾਲਸਾ ਪੰਥ, ਸਿੱਖ ਪੰਥ ਪੰਥ ਹੈ ਜਿਹੜਾ, ਜਿਹੜੇ ਸਿੱਖ ਕੌਮ ਹੈ, ਜਿਹੜੇ ਗੁਰੂ ਦੇ ਸਿੱਖ ਨੇ, ਉਹ ਮਾਤਾ ਸਾਹਿਬ ਕੌਰ ਦੀ ਝੋਲੀ 'ਚ ਪਾਇਆ ਪਾਇਆ ਗਿਆ ਸੀ ਵੀ ਤੁਸੀਂ ਅੱਜ ਤੋਂ ਬਾਅਦ ਖਾਲਸੇ ਦੀ ਮਾਤਾ ਹੋ, ਤੁਸੀਂ ਸਿੰਘਾਂ ਦੀ ਮਾਤਾ ਹੋ, ਸਿੱਖਾਂ ਦੀ ਮਾਤਾ ਹੋ। ਤੇ ਕਿਉਂਕਿ ਉਹਨਾਂ ਦੇ ਕੋਈ ਪੁੱਤਰ ਨਹੀਂ ਸੀਗਾ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਖਾਲਸੇ ਦੀ ਮਾਂ ਹੋ। ਅੱਜ ਮਾਤਾ ਸਾਹਿਬ ਕੌਰ ਖਾਲਸੇ ਦੀ ਮਾਤਾ ਦੇ ਨਾਲ ਜਾਣਿਆ ਜਾਂਦਾ। ਮਾਤਾ ਸੁੰਦਰ ਕੌਰ ਜੀਆਂ ਦੇ ਇੱਕ ਪੁੱਤਰ ਬਾਬਾ ਅਜੀਤ ਸਿੰਘ ਜੀ ਸਿੰਘ ਸਨ ਤੇ ਮਾਤਾ ਜੀਤਾ ਜੀਆਂ ਦੇ ਤਿੰਨ ਪੁੱਤਰ ਬਾਬਾ ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ ਸਨ। ਸੋ ਗੁਰਮੁਖ ਪਿਆਰਿਓ, ਇੱਦਾਂ ਸਾਡੇ ਕਨੀ ਹੱਥ ਕਰਕੇ ਗੁਰੂ ਸਾਹਿਬਾਂ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਬਾਹਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਉਹ ਕਲਗੀਆਂ ਵਾਲੇ ਪਾਤਸ਼ਾਹ ਤੇਰੇ ਚਰਨਾਂ ਦੇ ਵਿੱਚ ਕਰੋੜਾਂ ਵਾਰ ਨਮਸਕਾਰ, ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।